ਖੁਦਾ ਦਾ ਧੰਨਵਾਦ ਹੋ, ਖੁਦਾ ਦੀ ਤਾਰੀਫ ਹੋ। ਅੱਜ ਆਪਾਂ ਵਚਨ 'ਚ ਪੜ੍ਹਾਂਗੇ, ਪਹਿਲਾ ਪਤਰਸ 5 ਦੀ ਆਪਾਂ 8 ਦੇ ਵਿੱਚ ਦੇਖਾਂਗੇ। ਖੁਦਾ ਦਾ ਵਚਨ ਕਹਿੰਦਾ, "ਸੁਚੇਤ ਹੋਵੋ, ਜਾਗਦੇ ਰਹੋ, ਤੁਹਾਡਾ ਵਿਰੋਧੀ ਸ਼ੈਤਾਨ ਬੁੱਕਦੇ ਸ਼ੀਂਹ ਵਾਂਗੂ ਭਾਲਦਾ ਫਿਰਦਾ ਹੈ, ਭਈ ਕਿਹਨੂੰ ਪਾੜ ਖਾਵਾਂ।" ਖੁਦਾ ਦਾ ਵਚਨ ਬਿਆਨ ਕਰਦਾ, ਖੁਦਾਵੰਦ ਕਹਿੰਦਾ, ਇਸ ਧਰਤੀ ਦੇ ਉੱਤੇ ਜਿਹੜੇ ਕੀ ਆ, ਦੋ ਆਤਮੇ ਕੰਮ ਕਰਦੇ ਨੇ। ਇਸ ਧਰਤੀ ਦੇ ਉੱਤੇ ਦੋ ਆਤਮੇ ਨੇ ਜਿਹੜੇ ਕੀ ਆ ਕੰਮ ਕਰਦੇ ਪਏ, ਇੱਕ ਆ ਖੁਦਾ ਦਾ ਆਤਮਾ, ਇੱਕ ਆ ਸ਼ੈਤਾਨ ਦਾ ਆਤਮਾ। ਪਰ ਜਿਹੜਾ ਕਿ ਖੁਦਾ ਦਾ ਆਤਮਾ ਨਾ, ਉਹ ਤੁਹਾਨੂੰ ਚੰਗੇ ਕੰਮਾਂ ਦੇ ਵਿੱਚ ਕੀ ਆ, ਤੁਹਾਡੀ ਕੀ ਆ, ਅਗਵਾਈ ਕਰੇਗਾ। ਇੱਥੇ ਬਚਨ ਕਹਿੰਦਾ, ਤੁਹਾਡਾ ਵਿਰੋਧੀ ਸ਼ੈਤਾਨ ਬੁੱਕਦੇ ਸ਼ੀਂਹ ਵਾਂਗੂ ਭਾਲਦਾ ਫਿਰਦਾ ਹੈ, ਭਈ ਕਿਹਨੂੰ ਪਾੜ ਖਾਵਾਂ। ਇੱਥੇ ਸ਼ੈਤਾਨ ਦਾ ਜ਼ਿਕਰ ਹੋ ਰਿਹਾ ਹੈ ਕਿ ਉਹ ਬੁੱਕਦੇ ਸ਼ੀਂਹ ਵਾਂਗੂ ਭਾਲਦਾ ਫਿਰਦਾ ਕਿ ਕਿਹਨੂੰ ਪਾੜ ਖਾਵਾਂ। ਹੁਣ ਸ਼ੈਤਾਨ ਹੁਣ ਡਾਇਰੈਕਟ ਤਾਂ ਸਾਡੇ ਸਾਹਮਣੇ ਆ ਨਹੀਂ ਸਕਦਾ, ਨਾ ਹੀ ਪਰਮੇਸ਼ਵਰ ਡਾਇਰੈਕਟ ਆ ਕੇ ਸਾਡੇ ਨਾਲ ਬੋਲਦਾ ਹੈ, ਬਲਕਿ ਆਪਣੇ ਆਤਮਾ ਦੁਆਰਾ ਹੀ ਕੀ ਆ, ਸਾਡੀ ਅਗਵਾਈ ਕਰਦੇ ਪਏ ਆ। ਜੇਕਰ ਸਾਡੇ ਮਨਾਂ ਦੇ ਵਿੱਚ ਨਾ ਕਿ ਦੋ ਸੋਚਾਂ ਆਉਂਦੀਆਂ ਨੇ, ਸਾਡੇ ਮਨਾਂ ਦੇ ਵਿੱਚ ਹੀ ਖਿਆਲ ਆਉਂਦੇ, ਸਾਡੇ ਮਨਾਂ ਦੇ ਵਿੱਚ ਹੀ ਸੋਚ ਆਉਂਦੇ ਆ। ਇੱਕ ਆਤਮਾ ਸਾਡੀ ਅਗਵਾਈ ਕਰਦਾ ਮਨ ਦੇ ਵਿੱਚ, ਸਾਡੇ ਖਿਆਲਾਂ ਦੇ ਵਿੱਚ ਕੀ ਆ, ਤੂੰ ਵੀ ਚੰਗੇ ਕੰਮਾਂ ਨੂੰ ਕਰ, ਪਰਮੇਸ਼ਰ ਦੀ ਉਪਾਸਨਾ ਕਰ, ਪਰਮੇਸ਼ਰ ਦੀ ਵਡਿਆਈ ਕਰ, ਪਰਮੇਸ਼ਰ ਦਾ ਨਾਮ ਜਪ। ਪਰ ਇੱਕ ਉਹ ਵੀ ਬਹੁਤ ਸਾਡੇ ਮਨਾਂ ਦੇ ਵਿੱਚ ਖਿਆਲ ਆਉਂਦੇ ਕਿ ਤੂੰ ਪਾਪ ਕਰ, ਤੂੰ ਚੋਰੀ ਕਰ, ਤੂੰ ਗੁਨਾਹ ਕਰ, ਤੂੰ ਅਪਰਾਧ ਕਰ, ਤੂੰ ਹਰ ਇੱਕ ਬੁਰੇ ਕੰਮ ਕਰ। ਇਹ ਸਾਡੇ ਮਨਾਂ ਦੇ ਵਿੱਚ ਆ ਰਿਹਾ। ਇਹ ਆਤਮੇ ਆ ਜਿਹੜੇ ਕਿ ਸਾਡੀ ਕੀ ਆ, ਅਗਵਾਈ ਕਰਦੇ ਪਏ ਆ। ਸ਼ੈਤਾਨ ਆ ਕੇ ਡਾਇਰੈਕਟ ਨਹੀਂ ਤੁਹਾਨੂੰ ਕਹੇਗਾ, ਨਾ ਪਰਮੇਸ਼ਰ ਆ ਕੇ ਡਾਇਰੈਕਟ ਤੁਹਾਨੂੰ ਕਹੇਗਾ, ਬਲਕਿ ਪਰਮੇਸ਼ਰ ਤੇ ਸ਼ੈਤਾਨ ਦਾ ਆਤਮਾ ਕੰਮ ਕਰਦਾ ਇਸ ਧਰਤੀ ਦੇ ਉੱਤੇ, ਉਹ ਅਗਵਾਈ ਕਰਦੇ ਆ। ਜਿਹੜੇ ਕਿ ਸ਼ੈਤਾਨ ਕਿਸ ਤਰ੍ਹਾਂ ਆਪਣਾ ਕੰਮ ਕਰਦਾ ਲੋਕਾਂ ਦੇ ਜੀਵਨਾਂ ਦੇ ਵਿੱਚ, ਉਹ ਮਨ ਦੇ ਵਿੱਚ ਸੋਚ ਪਾਉਂਦਾ ਆ। ਜੇਕਰ ਤੁਹਾਡੀ ਸੋਚ ਵਧੀਆ ਆ ਰਹੀ ਹੈ, ਜੇਕਰ ਤੁਹਾਡੀ ਸੋਚ ਚੰਗੀ ਆ ਰਹੀ, ਤਾਂ ਸਮਝ ਲਓ ਪਰਮੇਸ਼ਰ ਦਾ ਆਤਮਾ ਤੁਹਾਡੀ ਕੀ ਆ, ਅਗਵਾਈ ਕਰਦਾ ਪਿਆ। ਜੇਕਰ ਤੁਹਾਡੇ ਮਨਾਂ ਦੇ ਵਿੱਚ ਗਲਤ ਚੀਜ਼ਾਂ ਆ ਰਹੀਆਂ ਆ, ਜਾਂ ਪਾਪ ਕਰਨ ਨੂੰ ਤੁਹਾਨੂੰ ਦੇਰੀ ਨਹੀਂ ਲੱਗਦੀ ਪਈ, ਜਾਂ ਚੋਰੀ ਕਰਨ ਨੂੰ ਤੁਹਾਨੂੰ ਦੇਰੀ ਨਹੀਂ ਲੱਗਦੀ ਪਈ, ਜਾਂ ਗਾਲਾਂ ਕੱਢਣ ਨੂੰ ਤੁਹਾਨੂੰ ਦੇਰੀ ਨਹੀਂ ਲੱਗਦੀ ਪਈ, ਤਾਂ ਸਮਝੋ ਤੁਹਾਨੂੰ ਕਿ ਇਹ ਤੁਹਾਡਾ ਵਿਰੋਧੀ ਜਿਹੜਾ ਕੀ ਆ, ਤੁਹਾਡਾ ਚਲਾ ਰਿਹਾ ਤੁਹਾਨੂੰ। ਤੇ ਉਹ ਫਿਰ ਵਿਰੋਧੀ ਦੇ ਲਫ਼ਜ਼ਾਂ ਨੂੰ ਸੁਣੋ ਕਿ ਬਚਨ ਕੀ ਕਹਿੰਦਾ, ਤੁਹਾਡਾ ਵਿਰੋਧੀ ਸ਼ੈਤਾਨ ਬੁੱਕਦੇ ਸ਼ੀਂਹ ਵਾਂਗੂ ਭਾਲਦਾ ਫਿਰਦਾ, ਭਾਈ ਕਿਹਨੂੰ ਪਾੜ ਖਾਵਾਂ। ਹੁਣ ਤੁਹਾਡੇ ਹੱਥ ਵੱਸ ਆ, ਹਰ ਇੱਕ ਮਨੁੱਖ ਦੇ ਹੱਥ ਵੱਸ ਆ ਕਿ ਜੇਕਰ ਉਹ ਪਰਮੇਸ਼ਰ ਦੇ ਆਤਮਾ ਨੂੰ ਅਗਵਾਈ ਦੇਣਾ ਚਾਹੁੰਦੇ ਤਾਂ ਫਿਰ ਕੀ ਆ, ਤੁਸੀਂ ਵਧੀਆ ਲਫ਼ਜ਼ਾਂ ਨੂੰ ਯੂਜ਼ ਕਰੋ, ਪਰਮੇਸ਼ਰ ਨੂੰ ਪੁਕਾਰੋ ਕਿ ਪਰਮੇਸ਼ਰ, ਸਾਡੇ ਖਿਆਲ, ਸਾਡੇ ਸੋਚ, ਸਾਡੇ ਵਿਚਾਰ ਕੀ ਆ, ਤੇਰੇ ਮਨ ਭਾਉਂਦੇ ਹੋਣ। ਜੇਕਰ ਤੁਸੀਂ ਸ਼ੈਤਾਨ ਨੂੰ ਅੱਗੇ ਦੇਣਾ ਚਾਹੁੰਦੇ, ਤਾਂ ਫਿਰ ਤੁਹਾਡੀ ਜ਼ਬਾਨਾਂ ਚੋਂ ਗਲਤ ਬੋਲ ਵੀ ਨਿਕਲਣਗੇ, ਤੁਹਾਡੀ ਜ਼ਬਾਨਾਂ ਤੋਂ ਚੋਰੀ ਦੇ ਬੋਲ ਵੀ ਨਿਕਲਣਗੇ, ਤੁਹਾਡੀ ਜ਼ਬਾਨਾਂ ਚੋਂ ਗੰਦਮੰਦ ਵੀ ਨਿਕਲੇਗਾ, ਤੁਹਾਡੀ ਜ਼ਬਾਨਾਂ ਦੇ ਵਿੱਚੋਂ ਹਰ ਇੱਕ ਮਾੜੇ ਬੋਲ ਹੋਣਗੇ। ਪਰ ਖੁਦਾਵੰਦ ਕਹਿੰਦਾ ਕੀ ਆ? ਕਹਿੰਦਾ, ਸੁਚੇਤ ਹੋਵੋ ਤੇ ਜਾਗਦੇ ਰਹੋ। ਅੱਜ ਅਸੀਂ ਕੀ ਆ, ਸੁਚੇਤ ਹੋਈਏ, ਅਸੀਂ ਪਰਮੇਸ਼ਰ ਨੂੰ ਪਹਿਲ ਦਈਏ ਤੇ ਸ਼ੈਤਾਨ ਦੇ ਕੰਮਾਂ ਨੂੰ ਕੀ ਆ, ਦੂਰ ਕਰੀਏ। ਖੁਦਾਵੰਦ ਇਸ ਵਚਨ ਦੇ ਉੱਤੇ ਸਭਨਾਂ ਨੂੰ ਆਸ਼ੀਸ਼ ਦੇਵੇ। ਇਸ ਵਚਨ ਦੁਆਰਾ ਖੁਦਾਵੰਦ ਹਰ ਇੱਕ ਨੂੰ ਬਰਕਤ ਦੇਵੇ। ਆਮੀਨ। God bless.